ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਦੀ ਸਮੇਂ ਦੀ ਅਹਿਮ ਖਬਰ ਦੇ ਨਾਲ ਤੁਹਾਨੂੰ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ। ਇਸ ਸਮੇਂ ਅਸੀਂ ਚੰਡੀਗੜ੍ਹ ਦੇ ਏਅਰਪੋਰਟ ਤੇ ਮੌਜੂਦ ਹਾਂ, ਜਿੱਥੇ ਕਿ ਜਿਹੜੀਆਂ ਫਲਾਈਟਸ ਹੈਗੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਜੋ ਬੀਤੀ ਰਾਤ ਜਿਹੜਾ ਸੰਦੂਰ ਆਪਰੇਸ਼ਨ ਕੀਤਾ ਗਿਆ, ਪਹਿਲਗਾਮ ਹਮਲੇ ਦਾ ਜਿਹੜਾ ਬਦਲਾ ਲਿਆ ਗਿਆ ਭਾਰਤ ਸਰਕਾਰ ਦੇ ਵੱਲੋਂ, ਉਸ ਤੋਂ ਬਾਅਦ ਜਿਹੜੀ ਤਲਖੀ ਦੇਖਣ ਨੂੰ ਮਿਲ ਰਹੀ ਹੈ, ਤਾਂ ਉਸ ਨੂੰ ਦੇਖਦੇ ਹੋਏ ਜਿਹੜੇ ਏਅਰਪੋਰਟ ਹੈਗੇ ਨੇ ਉਹਨਾਂ ਤੇ ਸੇਵਾਵਾਂ ਬੰਦ ਕਰ ਦਿੱਤੀ ਗਈਆਂ ਨੇ। ਚੰਡੀਗੜ੍ਹ ਏਅਰਪੋਰਟ ਦੀ ਜਿਹੜੀ ਸੇਵਾਵਾਂ ਹੈਗੀਆਂ ਨੇ ਬੰਦ ਕਰ ਦਿੱਤੀਆਂ ਗਈਆਂ। ਲੋਕ ਜਿਹੜੇ ਇੱਥੇ ਆ ਰਹੇ ਨੇ ਦੂਰ ਦਰਾਡੇ ਤੋਂ, ਤੁਹਾਡੀ ਫਲਾਈਟ ਹੈਗੀ ਹੈ?
ਹਾਂਜੀ, ਫਲਾਈਟ ਹੈ ਜੀ।
ਇਹ ਕਿੱਥੋਂ ਦੀ ਫਲਾਈਟ ਸੀਗੀ ਜੀ?
ਬੰਬੇ ਦੀ।
ਬੰਬੇ ਫਲਾਈਟ। ਤੁਹਾਨੂੰ ਇੰਡੀਗੋ ਦੀ ਸੀ ਫਲਾਈਟ?
ਇੰਡੀਗੋ ਦੀ ਫਲਾਈਟ ਸੀ।
ਇੰਡੀਗੋ ਨੇ ਵੈਸੇ ਟਵੀਟ ਵੀ ਕੀਤਾ ਹੋਇਆ, ਸ਼ਾਇਦ ਤੁਸੀਂ ਦੇਖਿਆ ਹੋਣਾ ਹੈ।
ਨਹੀਂ, ਬਸ ਮੈਨੂੰ ਫੋਨ ਆਇਆ ਸੀਗਾ ਉਹਨਾਂ ਦਾ ਕਿ ਤੁਹਾਡੀ ਕੈਂਸਲ ਹੋ ਗਈ ਤਾਂ ਰੀਸ਼ਡਿਊਲ ਹੋਏਗੀ। ਮੈਂ ਹੁਣ ਪਤਾ ਕਰਨਾ ਸੀ, ਇਹ ਜਾਣ ਨਹੀਂ ਦੇ ਰਹੇ ਹੁਣ।
ਓਕੇ, ਮਤਲਬ ਥੋੜੇ ਸਮੇਂ ਬਾਅਦ ਕਹਿੰਦੇ ਵੇਟ ਕਰਨੀ, ਉਸ ਤੋਂ ਬਾਅਦ ਸ਼ਾਇਦ ਜਾਣ ਤਾਂ ਜਾਵੇ। ਪਰ ਬਿਲਕੁਲ ਹੋਰ ਵੀ ਇੱਥੇ ਲੋਕ ਪਹੁੰਚੇ ਨੇ, ਉਹਨਾਂ ਦੀ ਜਿਹੜੀ ਫਲਾਈਟ ਹੈਗੀਆਂ ਨੇ ਉਹ ਕੈਂਸਲ ਕਰ ਦਿੱਤੀਆਂ ਗਈਆਂ ਨੇ। ਰੀਸ਼ਡਿਊਲ ਸ਼ਾਇਦ ਇਸ ਜਿਹੜੀ ਜਾਣਕਾਰੀ ਬਾਈ ਜੀ ਹੋਰਾਂ ਦਿੱਤੀ ਗਈ ਹੈ ਕਿ ਇੰਡੀਗੋ ਨੇ ਜ਼ਰੂਰ ਜਿਹੜੀ ਇਨਫੋਰਮੇਸ਼ਨ ਦਿੱਤੀ, ਪਰ ਉਸ ਦੀ ਜਿਹੜੀ ਆਊਟਪੁੱਟ ਹੈਗੀ ਇਹ ਵੀ ਸਾਹਮਣੇ ਆ ਰਹੀ ਕਿ ਸ਼ਾਇਦ ਜਿਹੜਾ ਸ਼ਡਿਊਲ ਹੈਗਾ ਉਹ ਚੇਂਜ ਕਰਤਾ ਜਾਵੇ। ਤਾਂ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਨੇ। ਤੁਸੀਂ ਕਿੱਥੋਂ ਦੀ ਫਲਾਈਟ ਹੈਗੀ ਤੁਹਾਡੀ? कहाँ की फ्लाइट थी आपकी?
हम बात करने कोई।
गोवा, गोवा।
गोवा की?
गोवा का फ्लाइट था।
इंडिगो की?
हाँ, इंडिगो का।
तो अभी कोई रीशेड्यूल क्या कुछ का किसी को पता चला कोई?
हाँ, नहीं, अभी तक नहीं पता।
कुछ भी अपडेट नहीं है। हम एक्चुअली 28 ग्रुप के हैं, 28 पैक्स का ग्रुप है, तो हम ही लेके आए थे।
हम्म हम्म
तो अभी हमको कुछ भी अपडेट नहीं है फ़िलहाल।
ਹੂੰ
तो अंदर तो छोड़ नहीं रहे, तो इसके लिए हम आपको रिक्वेस्ट करते हैं कि इंडिगो वालों को इधर बाहर बुला के ना जो भी अपडेट है देने के लिए बोल दीजिए।
ਬਿਲਕੁਲ ਬਿਲਕੁਲ, ਅਸੀਂ ਤੁਹਾਡੀ ਜਿੰਨੀ ਹੁੰਦੀ ਮਦਦ ਜ਼ਰੂਰ ਕਰਾਂਗੇ। ਅਸੀਂ ਅੰਦਰ ਦੀ ਜਿਹੜੀ ਪੂਰੀ ਜਾਣਕਾਰੀ ਲੈਣਾ। ਤੇ ਤੁਸੀਂ ਕਿੰਨੇ ਮਤਲਬ ਟੋਟਲ ਪੈਸੇਂਜਰ ਹੈਗੇ ਹੋ?
28।
28 ਹੈਗੇ, ਸਾਰੇ ਉਸ ਵੈਨ 'ਚ ਮਤਲਬ ਮੌਜੂਦ ਹੈਗੇ ਆ?
ਜੀ।
ਮਤਲਬ ਟੂਰਿਸਟ ਇੱਥੇ ਆਏ ਹੋਏ ਸੀ?
जी।
हाँ जी, हाँ जी।
ਤੇ ਇਹ ਜਿਹੜੀ ਤੁਹਾਨੂੰ ਪਤਾ ਰਾਤ ਜੋ ਹੋਇਆ ਉਸ ਦੇ ਤੁਹਾਨੂੰ ਪਤਾ ਹੋਏਗਾ, ਜੋ ਆਪਰੇਸ਼ਨ ਕੀਤਾ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ, ਜੋ ਪਹਿਲਗਾਮ ਹਮਲੇ ਤੋਂ ਬਾਅਦ ਇਹ ਕਾਰਵਾਈਆਂ ਹੋਈਆਂ ਨਾ, ਆਪਕੋ ਪਤਾ ਹੋਗਾ ਸਾਰਾ।
ਨਹੀਂ, ਨਹੀਂ ਪਤਾ। हम्म।
ਸੋ ਇਹ ਲੋਕ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਇਸ ਸਮੇਂ ਜਿਨ੍ਹਾਂ ਦੀ ਫਲਾਈਟਸ ਹੈਗੀਆਂ ਨੇ ਉਹਨਾਂ ਨੂੰ ਰੋਕਿਆ ਗਿਆ ਨੇ। ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਨੇ। ਇੱਥੇ ਸਿਕਿਉਰਿਟੀ ਲਗਾਈ ਗਈ ਹੈ। ਇਸ ਸਿਕਿਉਰਿਟੀ ਰਾਹੀਂ ਦੱਸਿਆ ਜਾ ਰਿਹਾ ਕਿ ਤੁਹਾਡੀਆਂ ਜਿਹੜੀਆਂ ਫਲਾਈਟਸ ਹੈਗੀਆਂ ਨੇ ਉਹ ਰੀ ਸ਼ਡਿਊਲ ਹੋਣ ਜਾਂ ਉਸ ਦੀ ਜਿਹੜੀ ਜਾਣਕਾਰੀ ਹੈਗੀ ਹੈ ਉਹ ਏਅਰਲਾਈਨ ਦੇ ਬੈਂਚ ਤੋਂ ਹੀ ਪਤਾ ਜਿਹੜੀ ਲੱਗ ਸਕਦੀ ਹੈ। ਫਿਲਹਾਲ ਦੀ ਘੜੀ ਜਿਹੜੀਆਂ ਤਸਵੀਰਾਂ ਨੇ ਉਹ ਜ਼ਰੂਰ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸ਼ਹੀਦ ਭਗਤ ਸਿੰਘ ਜਿਹੜਾ ਏਅਰਪੋਰਟ ਹੈਗਾ ਤੇ ਇੱਥੋਂ ਦੀਆਂ ਤਸਵੀਰਾਂ। ਤੁਹਾਨੂੰ ਜਿਹੜਾ ਫੋਨ ਆਈ ਸੀ ਤੁਹਾਨੂੰ ਕੰਪਨੀ ਵੱਲੋਂ?
फ्लाइट कैंसिल हुआ, रीशेड्यूल के लिए आप कुछ ऑप्शन का यूज़ कर लीजिए करके ही मैसेज आया था, उसके अलावा कुछ नहीं आया।
ਮਤਲਬ ਰੀਸ਼ਡਿਊਲ, ਮਤਲਬ ਸ਼ਡਿਊਲ ਉਸੇ ਪੈਸਿਆਂ ਦੇ ਵਿੱਚ ਹੀ ਹੋ ਸਕਦਾ ਤੁਹਾਨੂੰ ਲੱਗਦਾ ਕਿ ਜਾਂ ਕੋਈ ਟਿਕਟ ਕੈਂਸਲ ਦਾ ਕੁਝ ਆਇਆ?
उसका चाहे तो आप कैंसिल कर लो, वैसा कुछ मैसेज है।
ਮਤਲਬ ਟਿਕਟ ਕੈਂਸਲ ਕਰਨੀ ਆਇਆ ਕੁਝ? ਹੂੰ
आगे का पता नहीं है। हम कैंसिल करके यूज़ नहीं होगा ना, अभी रीशेड्यूल करके ही लेना है कुछ।
ਰੀਸ਼ਡਿਊਲ ਕਰ ਲੈਣਾ ਪਏਗਾ। ਬਿਲਕੁਲ, ਜਿਹੜੀਆਂ ਪਿੱਛੇ ਵੈਨਸ ਹੈਗੀਆਂ ਨੇ, ਤੁਹਾਨੂੰ ਅਸੀਂ ਮੈਂ ਕੈਮਰਾ ਪਰਸਨ ਰਮੇਸ਼ ਨੂੰ ਕਹਾਂਗਾ ਕਿ ਇਹ ਇੱਕ ਵਾਰ ਉਹ ਵੈਨ ਦੀਆਂ ਜ਼ਰੂਰ ਜਿਹੜੀਆਂ ਦੂਰ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀਆਂ ਕਰ ਦਿਆਂਗੇ ਕਿ ਜਿਹੜੀਆਂ ਇਹ ਵੈਨ ਹੈਗੀਆਂ ਨੇ, ਇਹ ਉਹ ਲੋਕ ਨੇ ਜਿਹੜੇ ਲੋਕ ਇਸ ਸਮੇਂ ਦੂਰ ਦਰਾਡੇ ਗੋਆ, ਬੰਬੇ, ਦਿੱਲੀ ਜਾਣ ਲਈ ਇਸ ਏਅਰਪੋਰਟ ਤੇ ਪਹੁੰਚਦੇ ਨੇ, ਪਰ ਜਿਹੜੀਆਂ ਫਲਾਈਟ ਕੈਂਸਲ ਹੋਣ ਕਰਕੇ ਉਹਨਾਂ ਨੂੰ ਇੱਥੇ ਜ਼ਰੂਰ ਟੈਨਸ਼ਨਾਂ ਹੋ ਚੁੱਕੀਆਂ ਨੇ, ਕਿਉਂਕਿ ਜੋ ਬਾਰਡਰ ਤੇ ਚੱਲ ਰਿਹਾ, ਜੋ ਪਹਿਲਗਾਮ ਦਾ ਬਦਲਾ ਲਿਆ ਗਿਆ, ਉਸ ਬਦਲੇ ਤੋਂ ਬਾਅਦ ਜਿਹੜੀ ਹੁਣ ਲੋਕਾਂ। ਤੁਹਾਡੀ ਫਲਾਈਟ ਹੈਗੀ ਹੈ, ਕਿੱਥੇ ਜਾਣਾ ਤੁਸੀਂ?
ਅਬੂ ਧਾਬੀ ਦੀ ਡਾਇਰੈਕਟ।
ਅੱਛਾ, ਫਲਾਈਟ ਤਾਂ ਤੁਹਾਨੂੰ ਮੈਸੇਜ ਨਹੀਂ ਆਇਆ ਫਲਾਈਟ ਕੈਂਸਲ ਦਾ?
ਕੈਂਸਲ ਹੋ ਗਈ ਆ।
ਹਾਂਜੀ, ਕੈਂਸਲ ਹੋ ਗਈ।
ਤੇ ਹੁਣ ਮਤਲਬ ਸਾਰੀਆਂ ਤੁਹਾਡੀ ਕਿੰਨੀਆਂ ਸਵਾਰੀਆਂ ਸੀ?
ਸਵਾਰੀਆਂ ਤਾਂ ਤਿੰਨ ਸੀਗੀਆਂ। ਹਾਂਜੀ।
ਅੱਛਾ, ਮਤਲਬ ਕਿਸੇ ਜ਼ਰੂਰੀ ਕੰਮ ਦੇ ਲਈ ਹੈਗਾ ਸੀ?
ਭਾਜੀ ਸੀ, ਉੱਥੇ ਜਾਣਾ ਉਹਨਾਂ ਨੇ, ਵਰਕ ਵੀਜ਼ਾ ਉਹਨਾਂ ਦਾ।
ਮੈਂ ਜਾਣਾ ਸੀ, ਉਹ ਨਾਲ ਫੈਮਿਲੀ ਆਈ ਆਪਣੀ।
ਇੱਕ ਮਿੰਟ, ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਜਿਨ੍ਹਾਂ ਦੇ ਜ਼ਰੂਰੀ ਕੰਮ ਹੈਗੇ ਨੇ ਉਹ ਜ਼ਰੂਰ ਕੋਈ ਉੱਥੇ ਜੌਬ ਵਗੈਰਾ ਕਰਦੇ ਹੋ ਜਾਂ ਵੈਸੇ?
ਜੌਬ ਹੀ ਕਰਦੇ ਆ ਸਰ।
ਜੌਬ ਕਰਦੇ ਤੇ ਉਹ ਉੱਥੇ ਵੀ ਜ਼ਰੂਰੀ ਹੋਣਾ ਪਹੁੰਚ ਕਰਨੀ ਤੁਹਾਡੇ ਲਈ।
ਹਾਂਜੀ।
ਤੇ ਤੁਹਾਨੂੰ ਇਹ ਵੀ ਮੈਸੇਜ ਆਇਆ ਕੋਈ ਰੀਸ਼ਡਿਊਲ ਹੋ ਰਿਹਾ ਹੈ? ਤੁਹਾਨੂੰ ਮੈਸੇਜ ਨਹੀਂ ਆਇਆ ਵੀ ਇਹ ਤੁਸੀਂ
ਮੈਸੇਜ ਕੈਂਸਲ ਦਾ ਮੈਸੇਜ ਵੀ ਨਹੀਂ ਆਇਆ ਪਾਸਪੋਰਟ ਤੇ।
ਆ ਮੈਸੇਜ ਨਹੀਂ ਆਇਆ, ਉੱਥੋਂ ਜਿੱਥੋਂ ਟਿਕਟ ਲਈ ਉਹਨਾਂ ਨੇ ਦੱਸਿਆ ਵੀ ਕੈਂਸਲ ਆ।
ਕੈਂਸਲ ਹੈਗਾ ਹੈ।
ਹਾਂਜੀ।
ਤੇ ਮਤਲਬ ਹੁਣ ਕਿੰਨੀ ਦਿੱਕਤ ਤੁਹਾਨੂੰ ਵੀ ਇਸ ਚੀਜ਼ ਦੀ ਕਰਨੀ ਪੈ ਰਹੀ ਹੈ? ਤੁਹਾਨੂੰ ਪਤਾ ਜਿਹੜਾ ਕਿ ਇਹ ਪਹਿਲਗਾਮ ਦੇ ਹਮਲੇ ਤੋਂ ਬਾਅਦ ਸਾਰਾ ਕੁਝ ਹੋਇਆ ਹੈ।
ਹਾਂਜੀ।
ਸੋ ਜਿਹੜੇ ਲੋਕ ਹੈਗੇ ਨੇ ਜ਼ਰੂਰ ਜਿਨ੍ਹਾਂ ਦੀ ਜੌਬਸ ਜਾਂ ਜਿਨ੍ਹਾਂ ਨੇ ਉੱਥੇ ਪਹੁੰਚਣਾ ਸੀ, ਉਹ ਅੱਜ ਉੱਥੇ ਨਹੀਂ ਪਹੁੰਚ ਪਾ ਰਹੇ, ਤਾਂ ਕਈਆਂ ਲਈ ਦਿੱਕਤਾਂ ਜ਼ਰੂਰ ਖੜੀਆਂ ਹੋਣਗੀਆਂ।
ਸਾਰਾ ਬੰਦ ਕਰ।
ਪਰ ਜਿੱਥੇ ਦੇਸ਼ ਦਾ ਸਵਾਲ ਹੈਗਾ, ਜਿੱਥੇ ਅੱਜ ਪੂਰਾ ਦੇਸ਼ ਇਸ ਲੜਾਈ ਨੂੰ ਲੜਨ ਲਈ ਤਿਆਰ ਹੈਗਾ ਬਾਰਡਰ ਤੇ, ਤੁਹਾਨੂੰ ਅਸੀਂ ਕੁਝ ਅਹਿਮ ਜਾਣਕਾਰੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ ਜੋ ਬਾਰਡਰ ਤੇ ਇਸ ਸਮੇਂ ਜਿਹੜੇ ਬਾਰਡਰ ਤੇ ਸਰਹੱਦੀ ਏਰੀਏ ਹੈਗੇ ਨੇ, ਜਿੱਥੇ ਕਿ ਹੁਣ ਜਿਹੜੀਆਂ ਗਾਈਡਲਾਈਨ ਜਿਹੜੀਆਂ ਕਿ ਹੁਣ ਉੱਥੇ ਜਿਹੜੀਆਂ ਕਿ ਲੋਕਾਂ ਨੂੰ ਕਿਹਾ ਗਿਆ ਕਿ ਇਹਨਾਂ ਗਾਈਡਲਾਈਨ ਦੀ ਜ਼ਰੂਰ ਜਿਹੜੀ ਸਾਰੇ ਪਾਲਣਾ ਕਰਨਾ, ਤੇ 72 ਘੰਟਿਆਂ ਦੇ ਲਈ ਜਿਹੜੇ ਸਕੂਲ ਹੈਗੇ ਨੇ, ਜਿਹੜੇ ਬਾਰਡਰ ਏਰੀਆ, ਫਿਰੋਜ਼ਪੁਰ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਪਠਾਨਕੋਟ ਦੀ ਗੱਲ ਕਰੀਏ, ਫਾਜ਼ਿਲਕਾ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਬੰਦ ਕਰ ਦਿੱਤੇ ਗਏ ਨੇ। ਹਵਾਈ ਅੱਡੇ ਜਿਹੜੇ ਕਿ ਖੇਤਾਂ ਦੇ ਨਾਲ ਵੀ ਜਿਹੜੇ ਬਾਰਡਰ ਦੇ ਨਾਲ ਖੇਤ ਹੈਗੇ ਨੇ, ਉੱਥੇ ਲੋਕਾਂ ਨੂੰ ਕਹਿ ਦਿੱਤਾ ਗਿਆ ਕਿ ਪਾਣੀ ਜਿਹੜਾ ਕਿ ਨਾ ਛੱਡਿਆ ਜਾਵੇ ਜਿਹੜੇ ਜਮਾਂ ਬਾਰਡਰ ਏਰੀਆ ਤੇ ਹੈਗੇ ਨੇ, ਕਿਉਂਕਿ ਅਗਰ ਕੁਝ ਅਜਿਹੀ ਲੜਾਈ ਦਾ ਸਬੱਬ ਜਾਂ ਅਜਿਹਾ ਕੁਝ ਬਣਦਾ ਹੈ, ਮੰਜ਼ਰ ਬਣਦਾ ਹੈ, ਤਾਂ ਉਸ ਸਮੇਂ ਫੌਜੀ ਜਵਾਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਜਿਹੜੇ ਸ਼ੱਕੀ ਲੋਕ ਹੈਗੇ ਨੇ ਉਹਨਾਂ ਦੇ ਪੂਰਾ ਧਿਆਨ ਰੱਖਿਆ ਜਾਵੇ। ਆਮ ਲੋਕਾਂ ਨੂੰ ਵੀ ਕਹਿ ਦਿੱਤਾ ਗਿਆ ਕਿ ਅਗਰ ਕੋਈ ਸ਼ੱਕੀ ਦਿਖਦਾ ਹੈ ਤਾਂ ਉਹਨਾਂ ਦੇ ਉੱਪਰ ਧਿਆਨ ਦੇਵੋ ਤੇ ਉਸ ਦੀ ਜਾਣਕਾਰੀ ਨੇੜੇ ਲੱਗਦੇ ਪੁਲਿਸ ਸਟੇਸ਼ਨ ਜਾਂ ਕਿਸੇ ਨੂੰ ਜ਼ਰੂਰ ਸਾਂਝੀ ਕਰੋ। ਤਾਂ ਇਸ ਸਮੇਂ ਜਿਹੜੀ ਇਹ ਤਸਵੀਰ ਇੱਕ ਏਅਰਪੋਰਟ ਦੀ ਤਸਵੀਰ ਹੈ। ਦੂਸਰੀਆਂ ਤਸਵੀਰਾਂ ਜੋ ਇੱਕ ਸੰਦੂਰ ਆਪਰੇਸ਼ਨ ਕੀਤਾ ਗਿਆ, ਜਿਸ ਦੇ ਵਿੱਚ ਆਤੰਕਵਾਦੀਆਂ ਦੇ ਜਿਹੜੇ ਜਗ੍ਹਾ ਹੈਗੀਆਂ ਨੇ ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ, ਤੇ ਤਸਵੀਰਾਂ ਆਪਣੇ ਆਪ 'ਚ ਜ਼ਰੂਰ ਅਹਿਮ ਹੋ ਜਾਂਦੀਆਂ ਜਦੋਂ ਬਦਲਾ ਜਿਹੜਾ ਉਹਨਾਂ ਜਿਹੜੇ 28 ਜਿਹੜੇ ਲੋਕ ਮਰੇ ਉਹਨਾਂ ਦਾ ਜਿਹੜਾ ਬਦਲਾ ਹੈਗਾ, ਉਹਨਾਂ ਦੀ ਕਿਤੇ ਨਾ ਕਿਤੇ ਜ਼ਰੂਰ ਇੱਕ ਮਨ ਨੂੰ ਜਿਹੜੀ ਸ਼ਾਂਤੀ ਮਿਲੀ ਹੋਏਗੀ। ਏਅਰਪੋਰਟ ਦੇ ਲਈ ਜਾ ਰਹੇ ਸੀ?
ਹਾਂਜੀ।
ਇਹ ਕਿੱਥੋਂ ਦੀ ਫਲਾਈਟ ਹੈਗੀ ਜੀ?
ਕਿੱਥੋਂ ਦੀ ਸਰ? ਦਿੱਲੀ ਦੀ ਸਰ।
ਦਿੱਲੀ ਦੀ। ਪਤਾ ਚੱਲ ਗਿਆ ਸੀ ਤੁਹਾਨੂੰ ਕੈਂਸਲ ਹੋ ਗਈਆਂ ਨੇ?
ਨਹੀਂ ਸਰ।
ਅੱਛਾ, ਤੁਹਾਨੂੰ ਪਤਾ ਨਹੀਂ ਬਾਈ ਚੱਲਿਆ ਸੀ ਕੈਂਸਲ ਹੋਈਆਂ? ਏਅਰ ਇੰਡੀਗੋ ਦੀ ਹੈਗੀ ਤੁਹਾਡੀ?
ਨਹੀਂ, ਏਅਰ ਇੰਡੀਆ ਦੀ।
ਸੋ ਵੱਖ-ਵੱਖ ਲੋਕ ਇੱਥੇ ਆ ਰਹੇ ਨੇ, ਬੜੀ ਵੱਡੀ ਗਿਣਤੀ 'ਚ ਲੋਕ ਆ ਰਹੇ ਨੇ। ਅਸੀਂ ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।